ਤੇ ਮਿੰਟੂ ਜੀ, ਚੰਡੀਗੜ੍ਹ ਦੇ ਵਿੱਚ ਜਿਹੜਾ ਬਲਾਸਟ ਹੋਇਆ ਉਹਦੇ ਪਿੱਛੇ ਕੀ ਕਾਰਨ ਨੇ? ਕਾਫੀ ਖਬਰ ਇਹ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਹੈ ਹੁਣ ਕਿ ਦੋ ਬੰਦੇ ਉੱਥੇ ਗ੍ਰਨੇਡ ਸਿੱਟ ਕੇ ਤੇ ਦੌੜ ਹੀ ਗਏ ਨੇ, ਫੋਟੋਆਂ ਫੋਟੋਆਂ ਜਾਰੀ ਹੋਈਆਂ ਨੇ, ਪਰ ਕੀ ਉਹਦਾ ਪੂਰਾ ਕਾਰਨ ਕੀ ਲੱਗ ਰਿਹਾ ਤੁਹਾਨੂੰ? ਕੀ ਹੋ ਸਕਦਾ, ਕਿੱਧਰ ਜੁੜੀ ਹੋ ਸਕਦੀ ਹੈ ਇਹ ਗੱਲ?
ਵੇਖੋ, ਜੇ ਨਜ਼ਰ ਦੌੜਾਈਏ, ਸਵੇਰ ਦੇ ਲੱਗੇ ਸੀਗੇ ਇਸ ਬਾਬਤ ਕਿ ਕੀ ਹੋ ਸਕਦਾ ਯਾਰ ਇਹਦੇ 'ਚ ਅਗਲਾ ਵਿਸ਼ਲੇਸ਼ਣ ਕਰਨ ਵਾਲਾ ਕੀ ਆ ਸਾਡੇ ਲਾਇਕ, ਵੀ ਕਿਹਦੇ ਤੇ ਗੱਲ ਕੀਤੀ ਜਾ ਸਕਦੀ।
ਜੀ।
ਹੁਣ ਸਾਰੀਆਂ ਖਬਰਾਂ ਤੇ ਮੇਨ ਸਟ੍ਰੀਮ ਨੇ ਦੇ ਦਿੱਤੀਆਂ ਕਿ ਦੇਖੋ ਜੀ, ਇੱਕ ਐਨੇ ਨੰਬਰ ਦੀ ਕੋਠੀ ਆ 10 ਸੈਕਟਰ ਦੇ ਵਿੱਚ, ਉਹਦੇ 'ਚ ਗ੍ਰਨੇਡ ਸੁੱਟਿਆ ਗਿਆ, ਦੋ ਸ਼ੱਕੀ ਬੰਦੇ ਆ ਜਿਨ੍ਹਾਂ ਨੇ ਉਹ ਸਭ ਕੁਝ ਕੀਤਾ ਕਰਾਇਆ ਵਗੈਰਾ ਵਗੈਰਾ।
ਬਿਲਕੁਲ। ਜੀ ਜੀ ਜੀ।
ਪੁਲਿਸ ਦੇ ਪ੍ਰਤੀਕਰਮ ਇਹੋ ਜਿਹੇ ਮਾਮਲਿਆਂ 'ਚ ਬੜੇ ਸਹਿਜੇ ਆਉਂਦੇ ਨੇ। ਕਿਉਂ? ਕਿਉਂਕਿ ਮਾਮਲਾ ਇਹੋ ਜਿਹਾ ਕਿ ਪੁਲਿਸ ਨੂੰ ਤੇ ਆਪ ਕਸੂਤਾ ਬਣਿਆ, ਇਹ ਯੱਬ ਪਿਆ ਪਿਆ। ਤਾਂ ਇਹਦੇ 'ਚ ਹੁਣ ਜੇ ਆਪਾਂ ਵੇਖੀਏ ਤਾਂ ਸਭ ਤੋਂ ਵੱਡੀ ਗੱਲ ਇਹ ਆ ਕਿ ਜਿੰਨੀ ਕੁ ਕੱਲ ਤੋਂ ਹੀ ਗੱਲ ਸਟਾਰਟ ਹੋਈ ਆ ਕਿ ਇਹਨਾਂ ਕੋਲ ਪਹਿਲਾਂ ਹੀ ਇਨਪੁਟ ਸੀ ਕਿ ਇਸ ਸਾਬਕਾ ਪੁਲਿਸ ਅਧਿਕਾਰੀ ਦੀ ਕੋਠੀ ਤੇ ਹਮਲਾ ਹੋ ਸਕਦਾ।
ਜੀ
ਇਹਨਾਂ ਨੇ ਕੋਈ ਦੋ ਬੰਦੇ ਫੜੇ ਸੀਗੇ, FIR number 18 ਦਰਜ ਕੀਤੀ ਆ, ਜਿਹਦੇ ਵਿੱਚ ਪੁਲਿਸ ਅਧਿਕਾਰੀ ਦਾ ਨਾਂ ਸਿੱਧੇ ਤੌਰ ਤੇ ਨਹੀਂ ਸੀ ਲਿਖਿਆ, ਪਰ ਉਹਦੇ 'ਚ ਜਿਹੜੇ ਉਸ ਟਾਈਮ ਮੈਡਿਊਲ ਦੇ ਬੰਦੇ ਫੜੇ ਸੀਗੇ ਉਹਨਾਂ ਨੇ ਇਨਕਸ਼ਾਫ ਕਰ ਦਿੱਤਾ ਸੀਗਾ ਕਿ ਇਸ ਕੋਠੀ 'ਚ ਹਮਲਾ ਕਿਸੇ ਵੇਲੇ ਵੀ ਹੋ ਸਕਦਾ।
ਜੀ ਜੀ। ਹੂੰ ਹੂੰ ਹੋ ਸਕਦਾ, ਸ਼ੱਕ ਪਹਿਲਾਂ ਤੋਂ ਹੀ ਸੀ ਮਤਲਬ।
ਉਹ ਦੋ ਬੰਦੇ ਜਿਹੜੇ ਫੜੇ ਸੀ, ਇੱਕ ਦਾ ਨਾਂ ਸ਼ਾਇਦ ਰਾਜਾ ਸੀ, ਇੱਕ ਦਾ ਨਾਂ ਬਾਵਾ।
ਜੀ।
ਇਹ ਦੋ ਬੰਦੇ ਜਿਹੜੇ ਆ ਇਹਨਾਂ ਨੇ ਫੜੇ ਸੀਗੇ। ਹੁਣ ਬਾਵਜੂਦ ਇਸ ਤੇ ਕਿ ਇਹ ਸਾਰੀ ਇਨਪੁਟ ਸੀ, ਦੁਬਾਰਾ ਅਟੈਕ ਹੋਣਾ ਉਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਵੀ ਆ ਜਾਂ ਇੱਕ ਕਹਿ ਲਓ ਕਿ ਸੋਚਣ ਵਿਚਾਰਨ ਦਾ ਵਿਸ਼ਾ ਵੀ ਆ।
ਬਿਲਕੁਲ ਜੀ, ਬਿਲਕੁਲ।
ਹੁਣ ਜੇ ਉਸ ਸੰਦਰਭ ਚ ਫੋਲੀਏ, ਮੈਨੂੰ ਇੱਕ ਸੱਜਣ ਨੇ ਇੱਕ ਵੀਡੀਓ ਦਾ ਲਿੰਕ ਭੇਜਿਆ ਜੋ ਰਿਤੇਸ਼ ਲੱਖੀ ਨੇ, ਕਾਫੀ ਉਹਨਾਂ ਦੀ ਪਕੜ ਵੀ ਹੈ ਇਸ ਮਾਮਲੇ 'ਚ, ਮੈਂ ਕਹੂੰਗਾ ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਕਾਫੀ ਵੱਡੇ ਅਦਾਰਿਆਂ 'ਚ ਕੰਮ ਕੀਤਾ।
ਜੀ। ਜੀ।
ਉਹਦੇ 'ਚ ਜੋ ਉਹਨਾਂ ਨੇ ਦਾਅਵਾ ਕੀਤਾ ਉਹ ਸਥਿਤੀ ਨੂੰ ਥੋੜਾ ਜਿਹਾ ਸਪਸ਼ਟ ਕਰ ਦਿੰਦਾ ਹੈ।
ਹੂੰ
ਉਹ ਵੀਡੀਓ ਜਿਹੜਾ ਇਹਨਾਂ ਨੇ ਬਣਾਇਆ ਹੈ ਉਹਦੇ ਵਿੱਚ ਇਹਨਾਂ ਨੇ ਗੱਲ ਵੀ ਕੀਤੀ ਆ ਇੱਕ ਵਿਅਕਤੀ ਨਾਲ।
ਜੀ ਜੀ।
ਕਿਉਂ? ਕਿਉਂਕਿ ਜਿਸ ਵੇਲੇ ਉਹ ਬੰਦੇ ਪਿਛਲੇ ਸਾਲ ਫੜੇ ਗਏ, ਕਥਿਤ ਤੌਰ ਤੇ ਦਾਅਵਾ ਇਹ ਆ ਕਿ ਉਸ ਵੇਲੇ ਮਾਝੇ ਦਾ ਹੀ ਇੱਕ ਏਰੀਆ ਹੈ ਰਮਦਾਸ, ਜੇ ਤੁਸੀਂ ਵੇਖਿਆ ਹੋਵੇ ਤੇ ਤੁਹਾਨੂੰ ਪਤਾ ਹੋਏਗਾ, ਡੇਰਾ ਬਾਬਾ ਨਾਨਕ ਵਾਲੀ ਸਾਈਡ ਨਾ ਰਮਦਾਸ ਬਾਬਾ ਬੁੱਢਾ ਸਾਹਿਬ ਦਾ ਬਈ ਬਹੁਤ ਵੱਡਾ ਗੁਰੂ ਘਰ ਆ।
ਜੀ। ਜੀ ਜੀ ਜੀ।
ਮੈਂ ਗਿਆ ਹੋਇਆ, ਕਾਰ ਸੇਵਾ ਵਾਲਿਆਂ ਨਾਲ ਵੀ ਮੈਂ ਰਿਹਾ ਤੇ ਉਹ ਮਾਝੇ 'ਚ ਅਸੀਂ ਬਹੁਤ ਗੁਰੂ ਘਰਾਂ 'ਚ ਜਾਂਦੇ ਰਹੇ ਹਾਂ।
ਹੂੰ ਹੂੰ ਜੀ।
ਤਾਂ ਮੈਂ ਚੰਨੀ ਵਾਂਗੂ ਬਈ ਸਾਰੇ ਪੱਤਨ ਗਾਏ ਨੇ ਤਕਰੀਬਨ ਤਕਰੀਬਨ।
ਹੂੰ ਹੂੰ ਹੂੰ
ਵੈਸੇ ਆਪਣੇ ਪੰਜਾਬੀ ਜ਼ਿਆਦਾਤਰ ਇਹਨਾਂ ਪੱਤਨਾਂ ਦੇ ਤਾਰੂ ਹੁੰਦੇ ਆ।
ਤਾਰੂ ਹੁੰਦੇ ਆ, ਬਿਲਕੁਲ ਜੀ।
ਤਾਂ ਚਲੋ ਉਹ ਥੋੜਾ ਪਤਾ ਅਗਵਾਨ ਗਏ ਹੋਏ ਆ ਜਾਂ ਇਹਨਾਂ ਪਿੰਡਾਂ 'ਚ ਗਏ ਹੋਏ ਆ। ਇਹ ਉਸ ਇਲਾਕੇ ਦਾ ਜਿਹਦਾ ਨਾਂ ਹੈਪੀ ਪਸ਼ੀਆ ਦੱਸਿਆ ਜਾ ਰਿਹਾ ਹੈ।
ਜੀ।
ਪਾਸ਼ੀਆ ਜਾਂ ਪਸ਼ੀਆ ਕੁਛ ਇਹਨੂੰ ਮੈਨੂੰ ਪਤਾ ਨਹੀਂ ਪਿੰਡ ਦਾ ਨਾਂ ਹੈ ਜਾਂ ਕੋਈ।
ਹੂੰ ਹੂੰ
ਅੱਜ ਕੱਲ ਇਹ ਗੈਂਗਸਟਰਾਂ ਦੇ ਨਾਂ ਨਾਲ ਵੀ ਅਵੱਲੇ ਜੇ ਨਾਂ ਜੁੜ ਜਾਂਦੇ ਆ, ਕੋਈ ਪਿਸਟਲ ਆ, ਕੋਈ 12 ਬੋਰ ਆ, ਕੋਈ ਇੱਦਾਂ ਨਾਂ ਜੁੜ ਜਾਂਦੇ ਆ, ਪਿੰਡਾਂ ਦੇ ਨਾਂ ਵੀ ਨਾਲ ਜੁੜ ਜਾਂਦੇ ਨੇ।
ਜੀ। ਜੀ।
ਤਾਂ ਹੁਣ ਜੇ ਇਸ ਆਧਾਰ ਤੇ ਵੇਖੀਏ ਤਾਂ ਦੁਬਾਰਾ ਰਿਤੇਸ਼ ਲੱਖੀ ਕਹਿੰਦੇ ਆ ਕਿ ਮੈਂ ਫੇਰ ਉਸੇ ਬੰਦੇ ਨਾਲ ਤਾਵਨ ਕੀਤਾ, ਉਸੇ ਬੰਦੇ ਨਾਲ ਸੰਪਰਕ ਕੀਤਾ, ਕਿਉਂਕਿ ਜਦੋਂ ਪਿਛਲੀ ਵਾਰੀ ਇਹਨਾਂ ਨੇ ਇਹ ਬੰਦੇ ਫੜੇ ਸੀਗੇ ਤਾਂ ਇਹ ਗੱਲ ਨਿਕਲ ਕੇ ਆਈ ਸੀਗੀ ਕਿ ਇਹਨੇ ਹੀ ਇਹ ਬੰਦੇ ਤਿਆਰ ਕਰਵਾਏ ਆ।
ਹੂੰ ਜੀ।
ਹੁਣ ਦੁਬਾਰਾ ਗੱਲ ਕਰਨ ਤੇ ਉਹ ਕਹਿੰਦੇ ਆ ਕਿ ਬਈ ਉਹ ਤੇ ਮੰਨ ਗਏ ਕਿ ਇਹ ਦੋ ਜਿਹੜੇ ਬੰਦੇ ਭੇਜੇ ਆ, ਜੋ ਇਹ ਅਟੈਕਰ ਨੇ, ਇਹ ਸਾਡੇ ਹੀ ਭੇਜੇ ਆ।
ਹੂੰ ਜੀ। ਹੂੰ
ਹਾਲਾਂਕਿ ਉਦੋਂ ਤੱਕ ਕੀ ਨੁਕਸਾਨ ਹੋਇਆ, ਕੀ ਬਚਾਅ ਹੋਇਆ, ਇਹਦੀ ਜਾਣਕਾਰੀ ਵੀ ਨਹੀਂ। ਤਾਂ ਕਹਿਣ ਦਾ ਮਤਲਬ ਕਿ ਫਿਰ ਤੇ ਸਾਫ਼ ਹੀ ਜੇ ਇਹ ਕਹਾਣੀ ਸਹੀ ਆ, ਉਹ ਬਾਹਰ ਬੈਠਾ ਜਿਹੜਾ ਵਿਅਕਤੀ ਹੈ, ਗੈਂਗਸਟਰ ਆ, ਜੇ ਉਹ ਇਸ ਗੱਲ ਦੀ ਸ਼ਾਦੀ ਭਰਦਾ ਕਿ ਬਈ ਕੀਤਾ ਹੀ ਅਸੀਂ ਆ, ਤਾਂ ਫਿਰ ਤੇ ਕੋਈ ਐਂਗਲ ਜਿਹੜਾ ਉਹ ਲੁਕਵਾਂ ਤੇ ਹੈ ਹੀ ਨਹੀਂ ਆ, ਸਪਸ਼ਟ ਆ।
ਜੀ। ਜੀ, ਬਿਲਕੁਲ, ਲੁਕਮਾਇਆ ਨਹੀਂ, ਕਲੀਅਰ ਹੋ ਜਾਂਦੀ ਗੱਲ ਜੀ।
ਹੁਣ ਇੱਕ ਗੱਲ ਹੋਰ ਨਿਕਲ ਰਹੀ ਹੈ ਕਿ ਜਸਕੀਰਤ ਸਿੰਘ ਚਹਿਲ ਜਿਹੜਾ ਇਹ ਅਫਸਰ ਹੈ, ਜਿਹਦੀ ਇਹ ਮਤਲਬ ਕਿ ਰਿਹਾਇਸ਼ ਸੀ, ਰਿਹਾਇਸ਼ ਸੀ ਦਾ ਮਤਲਬ ਅੱਗੇ ਜਾ ਕੇ ਆਪਾਂ ਦੱਸਦੇ ਹਾਂ ਕਿ ਕੀ ਹੋਇਆ।
ਜੀ।
ਇਹ ਜਿਹੜਾ ਜਸਕੀਰਤ ਚਹਿਲ ਰਿਹਾ ਦੁਆਬੇ 'ਚ ਜ਼ਿਆਦਾ।
ਹੂੰ
ਮੈਂ ਹੁਣੇ ਇੱਕ ਆਪਣੇ ਯੂਕੇ 'ਚ ਰਹਿੰਦੇ ਸੱਜਣ ਨਾਲ ਗੱਲ ਕੀਤੀ, ਕਿਉਂਕਿ ਉਹ ਵੀ ਇਹਨਾਂ ਪੰਗਿਆਂ 'ਚੋਂ ਨਿਕਲਿਆ ਉਸੇ ਦੌਰ 'ਚੋਂ।
ਜੀ।
ਤਾਂ ਉਹਨੇ ਕਿਹਾ ਕਿ ਵਾਕਿਆ ਇਹ ਬੰਦਾ ਜਿਹੜਾ ਸੀਗਾ ਨਾ, ਬਹੁਤ ਹੀ ਕਰਖ ਕੱਬਾ, ਰੁੱਖਾ ਵੀ ਕਹਿ ਲਓ, ਤੇ ਪੁਲਿਸ ਵਾਲੇ ਨੇ ਉਸ ਦੌਰ 'ਚ ਜੋ ਕਰਦੇ ਸੀਗੇ ਨਾ, ਉਹ ਸਭ ਨੂੰ ਪਤਾ ਹੀ ਹੈ ਇਹ ਜਿਹੜੀਆਂ ਗੱਲਾਂ ਨੇ।
ਹੂੰ ਰੁੱਖਾ ਜਿਵੇਂ ਕਹਿ ਸਕਦੇ ਕਿ ਕੱਬਾ ਜੀ, ਹੂੰ
ਤਾਂ ਉਸ ਵਿਅਕਤੀ ਨੇ ਵੀ ਕਿਹਾ ਕਿ ਇਹ ਤੇ ਬੜਾ ਕਹਿ ਲਓ ਕਿ ਵੱਖਰੀ ਕਿਸਮ ਦਾ ਸੀਗਾ ਬੰਦਾ।
ਜੀ।
ਹੁਣ ਇਸ ਚੀਜ਼ ਨੂੰ ਜੇ ਅੱਗੇ ਥੋੜਾ ਜਿਹਾ ਜੋੜੀਏ ਤੇ ਨਕੋਦਰ ਕਾਂਡ ਵੇਲੇ ਜਿਹੜਾ ਨਕੋਦਰ ਬੇਅਦਬੀ ਕਾਂਡ ਹੋਇਆ ਤੇ ਉਸ ਤੋਂ ਬਾਅਦ 4 ਸਿੱਖ ਨੌਜਵਾਨਾਂ ਦੀ ਹੱਤਿਆ ਹੁੰਦੀ ਆ, ਉਸ ਕਾਂਡ ਵੇਲੇ ਵੀ ਇਹ SHO ਸੀਗਾ।
ਹੂੰ ਜੀ। ਹੂੰ
ਬਾਅਦ ਚ ਤੇ ਇਹ ਰਿਟਾਇਰ ਹੁੰਦਾ SP ਦੇ ਰੈਂਕ ਤੋਂ।
ਜੀ।
ਤਾਂ ਇਹ ਹੁਣ ਬਾਕੀ ਪਤਾ ਨਹੀਂ, ਇਹ ਤੇ ਹੁਣ ਜਾਂਚ ਪੜਤਾਲ ਦਾ ਵਿਸ਼ਾ ਹੈ।
ਕਿ ਕੀ ਕੋਈ ਇਸ ਤਰ੍ਹਾਂ ਦੀ ਖੁੰਦਕ ਆ ਜਾਂ ਇਸ ਨੂੰ ਦੂਸਰਾ ਮਤਲਬ ਕਿ ਨਕੋਦਰ ਬੇਅਦਬੀ ਜਾਂ ਗੋਲੀ ਕਾਂਡ ਹੈ ਜਿਹੜਾ ਉਹਦੇ ਨਾਲ ਜੋੜਿਆ ਜਾ ਸਕਦਾ।
ਉਹਦੇ ਨਾਲ ਜੋੜ ਕੇ ਦੇਖੇ ਸਰ ਜੀ।
ਉਹ ਤੇ ਚਲੋ ਹੁਣ ਪੁਖਤਾ ਤੌਰ ਤੇ ਜੇ ਪੁਲਿਸ ਅੱਗੇ ਇਨਕੁਆਰੀ ਕਰੂਗੀ ਤੇ ਤਦ ਪਤਾ ਲੱਗਣਾ, ਪਰ ਇੰਨੀ ਕੁ ਜਾਣਕਾਰੀ ਜਿਹੜੀ ਆ ਉਹ ਹੁਣ ਤੱਕ ਅਸੀਂ ਕਹਿ ਲਓ ਕਿ ਜੇ ਆਪਾਂ ਮੁੱਖ ਤੌਰ ਤੇ ਦੇਖੀਏ ਤੇ ਇਹ ਜੁਟਾਈ ਆ।
ਜੀ। ਹੂੰ।
ਹੁਣ ਵੱਡਾ ਸਵਾਲ ਜਿਹੜਾ ਫਿਰ ਉੱਥੇ ਆ ਜਾਂਦਾ ਹੈ ਕਿ ਜਸਕੀਰਤ ਸਿੰਘ ਚਹਿਲ ਨੂੰ ਪਤਾ ਸੀਗਾ, ਉਹ ਤੇ ਕੋਠੀ ਬਦਲ ਗਿਆ, ਉਹ ਰਿਹਾਇਸ਼ ਬਦਲ ਗਿਆ।
ਜੀ। ਬਦਲ ਗਿਆ, ਜੀ ਜੀ
ਇਹ ਜਿਹੜੀ ਕੋਠੀ ਸੀਗੀ ਇਹ ਲਈ ਆ ਹਿਮਾਚਲ ਦਾ ਇੱਕ ਪਰਿਵਾਰ ਆ, ਮਲਹੋਤਰਾ ਫੈਮਿਲੀ,
ਜੀ। ਹੂੰ ਹੂੰ।
ਉਹਨਾਂ ਨੇ ਇਹ ਕੋਠੀ ਜਿਹੜੀ ਆ ਉਹ ਲੈ ਲਈ, ਉਹ ਕਿਰਾਏ ਤੇ ਰਹਿੰਦਾ ਸੀਗਾ।
ਜੀ।
ਇਹ ਗਾਂਹ ਇਹਨਾਂ ਦੀ ਵੀ ਜਿਹੜੀ ਕੋਠੀ ਆ ਉਹਦੇ 'ਚ ਜਿਹੜੀ ਪਹਿਲੀ ਮੰਜ਼ਿਲ ਆ ਉਹਦੇ ਤੇ ਇੱਕ ਫੈਮਿਲੀ ਰਹਿੰਦੀ ਆ, ਟੌਪ ਤੇ ਇੱਕ ਲੜਕੀ ਰਹਿੰਦੀ ਆ।
ਜੀ।
ਤੇ ਜਿਹੜੀ ਉਹ ਲੜਕੀ ਆ ਉਸ ਵੇਲੇ ਦੱਸਦੇ ਆ ਕਿ ਹੈ ਨਹੀਂ ਸੀਗੀ, ਇਹ ਉੱਥੇ ਬੈਠੇ ਸਨ, ਜਿਹੜਾ ਮਤਲਬ ਕਿ ਵਿਹੜਾ ਕਹਿ ਲਓ, ਲਾਨ ਕਹਿ ਲਓ, ਤਾਂ ਉਹਦੇ 'ਚ ਉਹ ਜਿਹੜਾ ਮਲਹੋਤਰਾ ਫੈਮਿਲੀ ਦਾ ਮੁਖੀ ਆ ਉਹ 100 ਸਾਲ ਤੋਂ ਵੱਧ ਉਮਰ ਦਾ ਹੈ।
ਹੂੰ। ਜੀ। ਜੀ।
ਉਹਦਾ ਇੱਕ ਬੇਟਾ ਹੈ ਜਿਹੜਾ ਉਹ ਵੀ ਸਰਕਾਰੀ ਅਧਿਕਾਰੀ ਰਿਟਾਇਰ ਹੋਇਆ।
ਹੂੰ।
ਇਹ ਦੋਨੇ ਬੈਠੇ ਗੱਲਾਂ ਕਰ ਰਹੇ ਸੀਗੇ, ਤਾਂ ਗ੍ਰਨੇਡ ਜਦੋਂ ਸੁੱਟਿਆ ਗਿਆ, ਮਤਲਬ ਕਿ ਉਹਨਾਂ ਦਾ ਬਚਾਅ ਹੋ ਗਿਆ, ਪਰ ਸੁੱਟਿਆ ਇਸੇ ਕਰਕੇ ਗਿਆ ਕਿ ਇਸ ਵੇਲੇ ਹੁਣ ਤੁਹਾਨੂੰ ਪਤਾ ਹੈ ਸ਼ਾਮ ਨੂੰ ਕੋਈ ਪਾਰਕ ਆ ਲਾਗੇ ਸੁਸਾਇਟੀ ਦਾ ਜਾਂ ਕਿਸੇ ਸੈਕਟਰ 'ਚ ਪਾਰਕ ਹੈ, ਉੱਥੇ ਲੋਕ ਚਲੇ ਜਾਂਦੇ ਨੇ।
ਜੀ। ਜੀ। ਚਲੇ ਜਾਂਦੇ ਆ,
ਜਿਹੜੇ ਕੋਈ ਇਸ ਤਰ੍ਹਾਂ ਦੇ ਜ਼ਿਆਦਾ ਤੁਰ ਫਿਰ ਨਹੀਂ ਸਕਦੇ, ਉਹਨਾਂ ਦੇ ਜਿਹੜਾ ਘਰ ਦੇ ਨਜ਼ਦੀਕ ਕੋਈ ਜਗ੍ਹਾ ਇਸ ਤਰ੍ਹਾਂ ਦੀ ਬਣੀ ਹੈ, ਕੋਈ ਬਗੀਚਾ ਬਣਿਆ ਜਾਂ ਕੁਝ ਇਸ ਤਰ੍ਹਾਂ ਦਾ ਘਰ ਦੇ ਵਿੱਚ ਲਾਅਨ ਹੈ, ਤਾਂ ਉਹ ਉੱਥੇ ਆ ਜਾਂਦੇ ਨੇ।
ਬਾਹਰ ਬੂਰ ਨਿਕਲ ਕੇ ਬੈਠ ਜਾਂਦੇ। ਜੀ। ਹੂੰ।
ਇਹਨਾਂ ਨੇ ਸ਼ਾਇਦ ਇਹ ਸੋਚ ਕੇ ਹੀ ਕਿਤੇ ਨਾ ਕਿਤੇ ਕਾਂਡ ਕੀਤਾ ਕਿ ਉਹ ਇਸ ਵੇਲੇ ਬੈਠਾ ਜਾਂ ਬੈਠਾ ਹੋਊਗਾ।
ਜੀ।
ਹੁਣ ਇਹ ਜਿਹੜੇ ਦੋ ਬੰਦੇ ਆ ਜਿਹੜੇ ਉਹ ਆਪਾਂ ਹੁਣ ਦੇਖ ਰਹੇ ਆ, ਇਹਨਾਂ ਬਾਰੇ ਹਾਲੇ ਆਪਾਂ ਕੋਈ ਪੁਖਤਾ ਤੌਰ ਤੇ ਨਹੀਂ ਕਹਿ ਸਕਦੇ ਕੌਣ ਹੈ ਕੌਣ ਨਹੀਂ।
ਹੂੰ ਹੂੰ।
ਪਰ ਵੱਡਾ ਸਵਾਲ ਇਹ ਆ ਕਿ ਜਦੋਂ ਉਹ ਬੰਦਾ ਜਿਹੜਾ ਰਡਾਰ ਤੇ ਸੀਗਾ ਜਾਂ ਕਹਿ ਲਓ ਕਿ ਮਾਰ ਹੇਠ ਆ ਸਕਦਾ ਸੀ, ਉਹ ਇੰਨਾ ਅਲਰਟ ਸੀਗਾ ਤੇ ਤੁਹਾਡੇ ਕੋਲ ਇਨਪੁਟ ਸੀ, ਤੇ ਇਹ ਇਤਿਹਾਸ 'ਚ ਮੈਂ ਤੇ ਜੋ ਸੁਰਤ ਸੰਭਲਿਆ, ਬੜੀਆਂ ਹਿੰਸਾ ਦੀਆਂ ਘਟਨਾਵਾਂ ਅਸੀਂ ਵੇਖੀਆਂ ਨੇ, ਸੁਣੀਆਂ ਨੇ, ਪੜ੍ਹੀਆਂ ਨੇ ਆਪਦੀ ਕਹਿ ਲਓ ਕਿ ਇਸ ਉਮਰ ਦੇ ਵਿੱਚ।
ਜੀ ਜੀ। ਆ ਸਕਦਾ ਸੀ। ਹੂੰ। ਜੀ। ਜੀ। ਹੂੰ ਹੂੰ।
ਹੁਣ ਥੋੜੀ ਵੀ ਨਹੀਂ ਕਹਿ ਸਕਦਾ, ਹੁਣ ਤੇ ਵਾਹਵਾ ਉਮਰ ਹੋ ਗਈ ਹੈ ਮੇਰੀ।
ਉਮਰ ਦੇ ਵਿੱਚ। ਜੀ ਜੀ।
ਜਿਵੇਂ ਨਹੀਂ ਤਾਂ ਆਮ ਤੌਰ ਤੇ ਨਹੀਂ, ਆਮ ਤੌਰ ਤੇ ਆਪਾਂ ਰਸਮੀ ਤੌਰ ਤੇ ਕਹਿੰਦੇ ਨਾ ਕਿ ਇਸ ਛੋਟੀ ਜਿਹੀ ਜ਼ਿੰਦਗੀ 'ਚ, ਮੈਂ ਤੇ ਨਹੀਂ ਕਹਿੰਦਾ ਬੜੀ ਵੱਡੀ ਜ਼ਿੰਦਗੀ ਹੋ ਗਈ ਆ ਜ਼ਿੰਦਗੀ, ਠੀਕ ਹੈ, ਛੋਟੀ ਓਵਰਆਲ ਛੋਟੀ ਜ਼ਿੰਦਗੀ ਹੁੰਦੀ ਆ, ਪਰ ਬਹੁਤ ਕੁਝ ਵੇਖ ਲਿਆ।
ਤਜਰਬਾ ਕਾਫੀ ਹੋ ਗਿਆ ਜੀ। ਹੂੰ। ਜੀ ਜੀ ਜੀ।
ਤਾਂ ਮਤਲਬ ਕਿ ਇਹ ਮੈਂ ਤੇ ਕਮਾਲ ਮੰਨ ਗਿਆ ਕਿ ਆਖੇ ਜੀ 43 ਚ ਉਹਨਾਂ ਨੇ ਆਟੋ ਫੜਿਆ, ਹਾਇਰ ਕੀਤਾ, ਬੰਬ ਸੁੱਟ ਕੇ ਭੱਜ ਗਏ।
ਜੀ। ਹੂੰ।
ਲਓ ਕਰ ਲਓ ਗੱਲ, ਮੋਰਿਓ ਤੁਸੀਂ ਕਰਦੇ ਕੀ ਜੇ, ਹੱਦ ਹੋ ਗਈ, ਆਟੋ ਤੇ ਬੰਬ ਸੁੱਟ ਕੇ ਭੱਜ ਗਏ ਨੇ।
ਉਹੀ ਹੈ ਬਿਲਕੁਲ, ਪਤਾ ਹੀ ਨਹੀਂ ਲੱਗ ਰਿਹਾ ਕੁਛ ਜੀ। ਹੂੰ।
ਉਹ ਆਟੋ ਵਾਲਾ ਕਹਿੰਦਾ ਜੀ ਮੈਨੂੰ ਤੇ ਉਹਨਾਂ ਨੇ ਕਿਰਾਏ ਤੇ ਲਿਆ ਸੀਗਾ, ਉਹ ਤੋਂ ਬਾਅਦ ਜਦੋਂ ਧਮਾਕਾ ਜਿਹਾ ਹੋਇਆ ਮੈਂ ਤੇ ਡਰ ਗਿਆ, ਉਹ ਭੱਜ ਕੇ ਵਿੱਚ ਬਹਿ ਗਏ ਤੇ ਗਾਹ ਹੋ ਗਿਆ ਤੇ ਹੋ ਗਏ।
<laughs> ਬਿਲਕੁਲ।
ਹੁਣ ਮੈਨੂੰ ਕੀ ਪਤਾ ਵੀ ਇਹੀ ਕਰ ਗਏ ਨੇ ਕਾਂਡ।
ਜੀ। ਬਿਲਕੁਲ।
ਹੁਣ ਇਹ ਕਿੱਡੀ ਕਹਿ ਲਓ ਕਿ ਸਾਡੇ ਲਾਅ ਐਂਡ ਆਰਡਰ ਦੇ ਲਿਹਾਜ਼ ਨਾਲ ਦੇਖੀਏ ਕਿੱਡੀ ਸ਼ਰਮਨਾਕ ਗੱਲ ਆ ਕਿ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਹਮਲਾਵਰ ਜਿਹੜੇ ਆ, ਜਿਵੇਂ ਹੁਣ ਆਪਾਂ ਵੱਖ-ਵੱਖ ਜਾਣਕਾਰੀ ਜੁਟਾ ਕੇ ਦੱਸ ਰਹੇ ਆ ਕਿ ਇਦਾਂ ਹੋ ਸਕਦਾ ਜੀ, ਇਹਦਾ ਐਂਗਲ ਹੋ ਸਕਦਾ, ਇਹਦਾ ਐਂਗਲ ਹੋ ਸਕਦਾ, ਪਰ ਇਹ ਕਿੱਡੀ ਸ਼ਰਮਨਾਕ ਗੱਲ ਆ ਕਿ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਬੰਬ ਲੈ ਕੇ, ਆਟੋ ਕਿਰਾਏ ਤੇ ਲੈ ਕੇ ਉਹ ਸੁੱਟ ਕੇ ਤੇ ਆਟੋ ਤੇ ਨਿਕਲ ਗਏ ਆ।
ਜੀ। ਹੂੰ। ਆਰਾਮ ਨਾਲ ਹੀ ਕੋਈ ਘੁੰਮਦਾ ਫਿਰਦਾ ਜੀ। ਹੂੰ।
ਕਮਾਲ ਹੈ ਤੁਹਾਡੇ ਵਾਲੇ। ਤੇ ਇਨਪੁਟ ਤੁਹਾਡੇ ਕੋਲ ਪਹਿਲਾਂ।
ਇੰਨਾ ਸੌਖਾ ਤਾਂ ਆਟੇ ਵਾਲਾ ਗੱਟਾ ਨਹੀਂ ਰੱਖਣ ਦਿੰਦੇ ਜਿੰਨਾ ਸੌਖਾ ਆਟੋ ਬੰਬ ਰੱਖਣ ਵਾਸਤੇ ਲੈ ਰਹੇ ਹੈ।
ਹਾਂ ਜੀ ਬਿਲਕੁਲ, ਤੇ ਇਨਪੁਟ ਵੀ ਕੋਈ ਉਹ ਪਹਿਲੇ ਫੜੇ ਬੰਦਿਆਂ ਦੀ ਨਹੀਂ ਇਕੱਲੀ।
ਜੀ।
ਇਸ ਤੋਂ ਇਲਾਵਾ ਜਿੰਨੀ ਕੁ ਸਾਨੂੰ ਜਾਣਕਾਰੀ ਮਿਲ ਰਹੀ ਹੈ ਕਿ ਉੱਥੇ ਅਟੈਕ ਦੀ ਕਹਿ ਲਓ ਕਿ ਇੰਟੈਲੀਜੈਂਸ ਦੀ ਇਨਪੁਟ ਵੱਖਰੇ ਤੌਰ ਤੇ ਵੀ ਸੀ ਕਿ ਇੱਥੇ ਅਟੈਕ ਹੋ ਸਕਦਾ ਹੈ, ਤਾਂ ਤੁਸੀਂ ਤਦ ਵੀ ਚੁਕੰਨੇ ਨਹੀਂ, ਕੋਈ ਕੁਝ ਵੀ ਨਹੀਂ ਸੀਗਾ ਉੱਥੇ ਤੇ ਕੱਖ ਵੀ ਨਹੀਂ ਹੈ।
ਹੂੰ। ਹੂੰ। ਕੋਈ ਸਿਕਿਉਰਿਟੀ ਵਗੈਰਾ ਹੀ ਲਾਉਣੀ ਚਾਹੀਦੀ ਸੀ, ਕੁਛ ਵੀ ਕਰਨਾ ਚਾਹੀਦਾ ਸੀ।
ਉਹ ਤੇ ਜੇ ਉਹ ਮੋੜ ਜੇ ਤੇ ਉਹ ਰੱਤੀ ਜੀ ਕਾਰ ਅੱਗੋਂ ਨਾ ਟੱਕਰ ਦੀ, ਉਹ ਅੱਗੋਂ ਕਾਰ ਆ ਗਈ, ਉਹਨਾਂ ਨੇ ਥੱਲੇ ਸੁੱਟ ਕੇ ਕੱਚੇ ਤੇ ਉਹਨਾਂ ਨੇ ਤੇ ਮੋੜ ਕੇ ਆਟੋ ਸ਼ਾਇਦ ਲਿਆਂਦਾ ਹੀ ਉਹਨਾਂ ਨੇ ਇਹੋ ਜਿਹਾ ਸੀਗਾ ਕਿ ਆਟੋ ਨੇ ਢਾਹ ਹੀ ਨਹੀਂ ਦਿੱਤੀ, ਮੁੜ ਕੇ ਤੇ ਹਵਾ ਹੀ ਹੋ ਗਿਆ।
ਜੀ। ਜੀ।
ਤਾਂ ਹੁਣ ਇਹੀ ਇੱਕ ਕਹਾਣੀ ਹੈ ਕਿ ਭਾਈ ਕਿਸੇ ਨੂੰ ਕਿਸੇ ਪ੍ਰਕਾਰ ਦਾ ਕੋਈ ਡਰ ਨਹੀਂ, ਕੋਈ ਭੈ ਨਹੀਂ।
ਹੂੰ।
ਆਟੋ ਕੱਲ ਨੂੰ ਹੋ ਸਕਦਾ ਕੋਈ ਖੋਤੇ ਤੇ ਚੜ੍ਹ ਕੇ ਵੀ ਆ ਜਾਵੇ ਕਿ ਕੰਨ ਮਰੋੜਿਆ ਵੀ ਚੱਲ ਆਰਾਮ ਨਾਲ ਚੜ੍ਹ ਕੇ ਤੇ ਅੱਡੀ ਮਾਰ ਕੇ ਆਰਾਮ ਨਾਲ ਨਿਕਲ ਜਾਓ, ਵੀ ਤੁਹਾਡਾ ਕੋਈ ਮਤਲਬ ਕਿ ਹੈ ਹੀ ਨਹੀਂ ਹੈ ਯਾਰ।
ਆ ਸਕਦਾ ਬਿਲਕੁਲ, ਹੁਣ ਪਤਾ ਵੀ ਕਿਹੜਾ ਫੜ ਲੈਣਾ ਕਿਸੇ ਨੇ। ਹੂੰ। ਜੀ ਜੀ ਬਿਲਕੁਲ।
ਆਪਾਂ ਕਹਿੰਦੇ ਅੱਛਾ ਚਲਾਨਾਂ ਦੇ ਮਾਮਲੇ 'ਚ Chandigarh Police ਕਿਸੇ ਨੂੰ ਸਾਹ ਨਹੀਂ ਲੈਣ ਦਿੰਦੀ।
ਸਾਹ ਨਹੀਂ ਲੈਣ ਦਿੰਦੇ ਬਿਲਕੁਲ, ਇੱਥੋਂ ਤੱਕ ਦਹਿਸ਼ਤ ਆਪਣੇ ਵਾਲੇ ਵੀ ਸੋਚਣ ਲੱਗ ਜਾਂਦੇ ਆ।
ਇੱਥੇ ਅੱਗੇ ਵੀ ਨਕਲੀ CBI ਵਾਲੇ ਬਣ ਕੇ ਆ ਗਏ, ਉਹਨਾਂ ਨੇ ਕਿੰਨਾ ਗਾਹ ਪਾਇਆ ਸੀਗਾ ਚੰਡੀਗੜ੍ਹ ਦੇ।
ਹੂੰ। ਬਿਲਕੁਲ।
ਮਤਲਬ ਕਿ ਚੰਡੀਗੜ੍ਹ 'ਚ ਹੁਣ ਬਹੁਤ ਕੁਝ ਹੁੰਦਾ ਸਭ, ਬਹੁਤ ਕੁਝ ਹੁੰਦਾ, ਬਹੁਤ ਕ੍ਰਾਈਮ ਹੈ, ਸਭ ਕੁਝ ਹੈ।
ਜੀ।
ਐਵੇਂ ਨਾਂ ਦਾ ਹੀ ਆਪਾਂ ਕਹਿੰਦੇ ਚੰਡੀਗੜ੍ਹ ਦੀ ਪੁਲਿਸ, ਉਹ ਚਲਾਨ ਵਾਲੇ ਮਾਮਲੇ 'ਚ ਬਹੁਤ ਸਖਤ ਹੈ, ਬਾਕੀ ਮਾਮਲਿਆਂ ਦੇ ਵਿੱਚ ਫੋਸਿਆ ਉਹਨਾਂ ਦਾ ਵੀ ਕੰਮ।
ਹਾਂ, ਉਸ ਮਾਮਲੇ ਸਖਤ ਹੈ ਬਸ। ਹੂੰ।
ਤੇ ਇਹ ਕਿੱਡੀ ਹਾਸੋਹੀਣੀ ਗੱਲ ਆ ਕਿ ਬਈ ਉਹ ਆਟੋ 'ਚ ਆ ਕੇ ਬੰਬ ਸੁੱਟ ਗਏ ਆ। ਤੇ ਹੁਣ ਬਸ ਇਹੋ ਆ ਕਿ ਕੋਈ ਕੱਲ ਨੂੰ ਮੱਝ ਕੱਟੇ ਤੇ ਵੀ ਆ ਸਕਦਾ ਤੇ ਕੱਟੇ ਨੂੰ ਲਿਆ ਕੇ ਤੇ ਕਵੇ ਕਿ ਬਈ ਬੰਬ ਸੁੱਟ ਕੇ ਚੱਲ ਵੀ ਸ਼ੇਰਾ ਹੁਣ ਨਿਕਲ ਚੱਲ, ਤੇ ਇਹ ਬਾਅਦ ਚ CCTV ਲੱਭ ਕੇ ਲੋਕਾਂ ਨੂੰ ਵਿਖਾਉਂਦੇ ਫਿਰਨ ਕਿ ਆਹ ਕੱਟਾ ਅਸੀਂ ਟਰੇਸ ਕਰ ਲਿਆ, ਕੱਟਾ ਦੇਖਦੇ ਆ ਕਿ ਕਿਹੜੇ ਮਾਲਕ ਦਾ, ਤੇ ਉਸ ਤੋਂ ਬਾਅਦ ਫਿਰ ਜਿਹੜਾ ਅਟੈਕ ਕਰਿਆ ਉਹਨੂੰ ਵੀ ਲੱਭ ਲਵਾਂਗੇ।
ਹਾਂ, ਚੱਲ ਹੌਲੀ ਹੌਲੀ ਚੱਲ, ਕੋਈ ਨਹੀਂ ਆਰਾਮ।
ਸੋ ਕਮਾਲ ਦੀ ਗੱਲ ਹੈ, ਮੈਂ ਤੇ ਹੈਰਾਨ ਹਾਂ ਅੱਜ।
ਜੀ।
ਮੈਂ ਆਪਣੀ ਜ਼ਿੰਦਗੀ 'ਚ ਆਹ ਨਹੀਂ ਸੀ ਵੇਖਿਆ, ਬਹੁਤ ਕੁਝ ਵੇਖਿਆ, ਮਤਲਬ ਕਿ ਬੰਬਾਰੀ
ਬਿਲਕੁਲ ਬਿਲਕੁਲ। ਹੂੰ। ਕਿ ਬੰਬ ਵੀ ਆਟੋ ਤਿਆਰ ਹੈ।
ਮੁਕਾਬਲਿਆਂ ਦੀਆਂ ਖਬਰਾਂ ਉਹ ਅਸੀਂ ਪੜ੍ਹਦੇ ਹੀ ਜਵਾਨ ਹੋਏ ਹਾਂ, ਧਮਾਕਿਆਂ ਦੀਆਂ ਖਬਰਾਂ ਪੜ੍ਹਦਿਆਂ ਹੀ ਜਵਾਨ ਹੋਏ ਹਾਂ ਅਸੀਂ ਇੱਕ ਦੌਰ 'ਚ।
ਜੀ। ਜੀ ਜੀ।
ਪਰ ਆ ਮੈਂ ਜੱਗੋਂ ਤੇਰਵੀਂ ਵੇਖੀ ਹੈ ਕਿ ਆਟੋ ਹੀ ਕਿਰਾਏ ਤੇ ਲੈ ਕੇ ਤੇ ਬੰਬ ਸੁੱਟ ਕੇ ਚਲਾ ਗਿਆ, ਉਹ ਵੀ ਉਦੋਂ ਜਦੋਂ ਇਹਨਾਂ ਦੇ ਕੋਲ ਇਨਪੁਟਸ ਪਹਿਲਾਂ ਸਨ।
ਹੂੰ। ਜੀ ਜੀ ਜੀ।
ਡੁੱਬ ਕੇ ਮਰ ਜਾਓ ਤੁਸੀਂ, ਤੁਹਾਡਾ ਚੱਪਣੀ 'ਚ ਨੱਕ ਜਿਹੜਾ ਹੈ ਨਾ, ਮੈਂ ਤੇ ਕਹਿੰਦਾ ਸਾਲ ਡੇਢ ਸਾਲ ਰਹਿਣਾ ਚਾਹੀਦਾ ਹੈ।